ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪੰਜਾਬ ਭਰ ਦੇ ਵਿੱਚ ਸਰਪੰਚ ਦੀਆਂ ਚੋਣਾਂ ਐਲਾਨ ਦਿੱਤੀਆਂ ਗਈਆਂ ਨੇ ਤੇ ਸਰਪੰਚ ਦੀਆਂ ਚੋਣਾਂ ਨੂੰ ਲੈ ਕੇ ਹਰ ਪਾਸੇ ਸਿਆਸਤ ਭਖੀ ਹੋਈ ਹੈ। ਹਰ ਪਿੰਡ ਦੇ ਵਿੱਚ ਆਪਣੇ ਤਰੀਕੇ ਦੇ ਨਾਲ ਸਰਪੰਚ ਦੀਆਂ ਚੋਣਾਂ ਕਰਵਾਉਣ ਦੀ ਤਿਆਰੀ ਚੱਲ ਰਹੀ ਹੈ ਤੇ ਕਈ ਪਿੰਡ ਅਜਿਹੇ ਨੇ ਜਿੱਥੇ ਸਰਪੰਚੀ ਦੀਆਂ ਚੋਣਾਂ ਇੰਨੇ ਸ਼ਾਂਤਮਈ ਤਰੀਕੇ ਦੇ ਨਾਲ ਕਰਵਾਉਣ ਦੀ ਤਿਆਰੀ ਹੋ ਰਹੀ ਹੈ ਕਿ ਤੁਸੀਂ ਵੀ ਵੇਖ ਕੇ ਹੈਰਾਨ ਹੋ ਜਾਓਗੇ ਕਿ ਕਿੱਦਾਂ ਪਰਚੀਆਂ ਪਾ ਕੇ ਇੱਕ ਛੋਟਾ ਜਿਹਾ ਬੱਚਾ ਉਮੀਦਵਾਰਾਂ ਦੇ ਨਾਮ ਆਪ ਘੋਸ਼ਿਤ ਕਰਦਾ ਹੈ ਤੇ ਬੜੇ ਹੀ ਠੰਡੇ ਮਾਹੌਲ ਦੇ ਵਿੱਚ ਸਭ ਕੁਝ ਨੇਪਰੇ ਚੜ੍ਹਦਾ ਹੈ।
ਵਾਰਡ ਨੰਬਰ 4, ਵਾਰਡ ਨੰਬਰ 5 ਸਰਬਸੰਮਤੀ ਨਾਲ ਮਤਾ ਸਾਰੇ ਵਾਰਡ ਦੇ ਵੋਟਰਾਂ ਨੇ ਪਾਇਆ ਵੀ ਅਸੀਂ ਪਰਚੀਆਂ ਪਾਤੀਆਂ। ਦੋ ਬੰਦੇ ਉਮੀਦਵਾਰ ਸੀ ਆਪਣੇ ਵਾਰਡ ਦੇ, ਉਹ ਜਿਹਦੀ ਵੀ ਪਰਚੀ ਆ ਗਈ, ਇਹ ਪਰਚੀਆਂ 25 ਕੁ ਪਰਚੀਆਂ, ਬੱਚਾ ਪਰਚੀਆਂ ਚੱਕੂਗਾ। ਜਿਹਦੀ ਪਰਚੀ ਤੇ ਨਾਂ ਆ ਗਿਆ, ਪਹਿਲੀ ਪਰਚੀ ਤੇ ਪਿੰਦਰ ਸਿੰਘ ਤੇ ਦਰਸ਼ਨ ਸਿੰਘ ਦੋਵਾਂ ਦਾ ਨਾਂ ਲਿਖਿਆ, ਦੋ ਪਰਚੀਆਂ, ਜਿਹੜੀ ਪਰਚੀ ਬੱਚੇ ਨੇ ਨਾਂ ਵਾਲੀ ਚੱਕ ਲਈ ਉਹ ਆਪਣੇ ਵਾਰਡ ਦਾ ਮੈਂਬਰ ਹੋਊਗਾ, ਤੇ ਜਿਹੜਾ ਭੱਜੂਗਾ ਉਹਦੇ ਨਾਲ ਜਿੰਨੀ ਪਬਲਿਕ ਦੂਜੀ ਆ ਉਹ ਦੂਜੀ ਧਿਰ ਨਾਲ ਖੜੀ ਹੋਊਗੀ, ਜਿਹੜਾ ਬਣ ਗਿਆ ਉਸਨੇ ਸਹਿਮਤ।
ਇਹਨਾਂ ਦੋ ਬੰਦਿਆਂ ਨੂੰ ਪੁੱਛ ਲਓ, ਸਹਿਮਤ ਹੈ ਜੀ ਤੁਸੀਂ?
ਸਹਿਮਤ ਆ ਜੀ?
ਤੁਸੀਂ ਸਹਿਮਤ ਆ? ਇਹ ਮੈਂਬਰ ਆ ਜੀ, ਠੀਕ ਹੈ।
ਬੋਲੋ ਵਾਹ ਸੱਚਾ ਪਾਤਸ਼ਾਹ। ਲੈ ਪੁੱਤ ਮਹਾਰਾਜ,
ਇੱਕ ਬੇਟਾ ਚੱਕ,
ਇੱਕ ਪਰਚੀ ਚੱਕੀ ਪੁੱਤ, ਇੱਕ ਚੱਕ ਲਾ ਪੁੱਤ, ਬਸ ਨਹੀਂ ਕੋਈ ਨਹੀਂ, ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ।
ਜੇ ਦੋ ਚੱਕ ਪਾਸੇ ਕਰ।
ਖਾਲੀ ਹੈ ਜੀ। ਇੱਕ ਪੁੱਤ ਹੋਰ ਚੱਕ ਲਾ, ਕੋਈ ਨਹੀਂ, ਇੱਕ ਚੱਕ ਪੁੱਤ, ਇੱਕ ਚੱਕ ਪੁੱਤ, ਇੱਕ ਹਾਂ, ਇੱਕ ਚੱਕ ਲਾ, ਇੱਕ ਚੱਕ ਲਾ, ਕੋਈ ਨਹੀਂ,
ਨਿੱਕਾ ਹਜੇ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਇੱਕ ਚੱਕ ਲਾ, ਖਾਲੀ ਆ ਜੀ। ਪੁੱਤ ਹੋਰ ਚੱਕ ਲੈ ਇੱਕ।
ਹੌਲੀ,
ਸੋਹਣੇ ਦੀ ਸਾਈਕਲ ਵਾਲੀ ਹੋਣੀ।
ਕੋਈ ਨਹੀਂ ਹੁੰਦਾ, ਕੋਈ ਚੱਕਰ ਨਹੀਂ ਗਾ।
ਹੋਰ ਚੱਕ ਪੁੱਤ, ਇੱਕ ਹੋਰ ਚੱਕ, ਹੋਰ ਚੱਕ ਪੁੱਤ, ਸਿਆਣਾ ਜਵਾਕ, ਸਿਆਣਾ।
ਇੱਕ ਚੱਕ ਪੁੱਤ, ਇੱਕ ਚੱਕ,
ਇੱਕ ਚੱਕ ਪੁੱਤ, ਇੱਕ ਚੱਕ, ਇੱਕ ਦੇ, ਇੱਕ ਦੇ, ਸਿਆਣਾ ਜਵਾਕ। ਚੱਕ ਪੁੱਤ ਇੱਕ ਹੋਰ, ਬੋਲੋ ਮਹਾਰਾਜ ਤੇ ਹੋਆ ਇੱਕ ਹੋਰ ਚੱਕ।
ਪੂਰਾ ਇੰਤਜ਼ਾਰ ਕਰਾਂਗਾ ਮਹਾਰਾਜ।
ਹਾਂ ਚੱਕ ਪੁੱਤ ਇੱਕ ਹੋਰ। ਖੜ ਜੀ ਪੁੱਤ, ਖੜ ਜੀ, ਖੜ ਜੀ, ਖੜ ਜੀ। ਖਾਲੀ ਖਾਲੀ ਆ, ਕੋਈ ਨਹੀਂ, ਇਹ ਕਿਸਮਤ ਪੁੜੀਆਂ ਪੁੱਤ ਇੱਥੇ।
ਖਾਲੀ ਆ।
ਹਾਂ ਆ ਗਈ ਦਰਸ਼ਨ।
ਹੈਗੀਆਂ। ਠੀਕ ਹੈ, ਠੀਕ ਹੈ, ਚਲੋ ਪੂਰੇ ਖੁਸ਼ ਆ ਬਾਕੀ। ਠੀਕ ਹੈ ਜੀ।
ਆਓ ਇੱਕ ਹੋਰ ਤਸਵੀਰ ਵਿਖਾਉਂਦੇ ਹਾਂ ਜਿੱਥੇ ਗੁਰੂ ਹਜ਼ੂਰੀ ਦੇ ਵਿੱਚ ਖੜ ਕੇ ਪਿੰਡ ਦੀ ਸਾਰੇ ਦੀ ਸਾਰੀ ਪੰਚਾਇਤ ਨੇ, ਉਮੀਦਵਾਰਾਂ ਨੇ ਸ਼ਾਂਤਮਈ ਤਰੀਕੇ ਦੇ ਨਾਲ ਪੰਚਾਇਤੀ ਚੋਣਾਂ ਦੀ ਹਿਮਾਇਤ ਕੀਤੀ ਅਤੇ ਨਸ਼ਿਆਂ ਤੋਂ, ਸ਼ਰਾਬ ਤੋਂ ਦੂਰ ਰਹਿਣ ਦੀ ਨਸੀਹਤ ਵੀ ਦਿੱਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਫੇਸ ਪਹਿਲੇ ਇੱਥੋਂ ਸ਼ੁਰੂ ਕਰਾਂ।
ਅੱਜ ਸਾਡੇ ਪਿੰਡ ਜੈਨਪੁਰ ਦੀ ਪੰਚਾਇਤ ਜੋ ਕਿ ਸਰਬਸੰਮਤੀ ਨਾਲ ਗੁਰਦੁਆਰਾ ਸਾਹਿਬ ਬੈਠ ਕੇ ਸਾਰੇ ਪਿੰਡ ਨੇ ਚੋਣ ਕੀਤੀ ਹੈ ਤੇ ਅਸੀਂ ਸਾਰੇ ਪਿੰਡ ਨੂੰ ਵਧਾਈ ਵੀ ਦਿੰਦੇ ਹਾਂ ਤੇ ਗੁਰਮੀਤ ਕੁਮਾਰੀ ਜੀ ਨੂੰ ਸਰਪੰਚ ਚੁਣਿਆ ਹੈ।
ਮੇਰੇ ਤੇ ਜ਼ਿਆਦਾ ਕੈਮਰਾ ਮਾਰ, ਠੀਕ ਆ।
ਨਾਲ ਇਹਨਾਂ ਦੇ ਗਰੀਬਦਾਸ ਜੀ, ਦੇਸਰਾਜ ਜੀ, ਸਰਦਾਰ ਕਸ਼ਮੀਰ ਸਿੰਘ ਜੀ ਅਤੇ ਬੀਬੀ ਸੁਖਜੀਤ ਕੌਰ ਜੀ, ਇਹਨਾਂ ਨੂੰ ਪੰਚਾਇਤ ਮੈਂਬਰ ਚੁਣਿਆ ਗਿਆ ਹੈ।
ਵਿਜੇ ਬੋਧਰਾਜ।
ਬੋਧਰਾਜ ਜੀ ਨਾਲ ਇਹਨਾਂ ਨੂੰ ਪੰਚਾਇਤ ਮੈਂਬਰ ਚੁਣਿਆ ਗਿਆ ਹੈ। ਅਤੇ ਅਸੀਂ ਬਾਹਰ ਵੀ ਸਾਰੀਆਂ ਪੰਚਾਇਤਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਸਾਡੇ ਪਿੰਡ ਦੇ ਸਮੂਹ ਸੰਗਤ ਨੇ ਏਕੇ ਦਾ ਸਬੂਤ ਦਿੱਤਾ ਹੈ, ਬੈਠ ਕੇ ਚੋਣ ਕੀਤੀ ਹੈ, ਇਸੇ ਤਰ੍ਹਾਂ ਹੀ ਹੋਰ ਵੀ ਆਲੇ ਦੁਆਲੇ ਵੀ ਤੇ ਜਿੱਥੋਂ ਤੱਕ ਆਵਾਜ਼ ਜਾਂਦੀ ਹੈ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਹੀ ਸਰਬਸੰਮਤੀ ਨਾਲ ਪੰਚਾਇਤਾਂ ਦੀ ਚੋਣ ਕੀਤੀ ਜਾਏ ਤਾਂ ਜੋ ਪਿੰਡਾਂ ਦੇ ਵਿੱਚੋਂ ਜਿਹੜਾ ਲੜਾਈ ਝਗੜੇ ਹਨ ਇਹ ਸਾਰੇ ਖਤਮ ਹੋ ਸਕਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੂਸਰੀ ਬੇਨਤੀ ਹੋਰ ਹੈ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ 20 ਤਰੀਕ ਤੋਂ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਦਾ ਪੁਰਬ ਚੱਲ ਰਿਹਾ। ਇਸ ਕਰਕੇ ਬੇਨਤੀ ਜਿਹੜੀ ਹੈ ਪੰਚਾਇਤਾਂ 'ਚ ਚੋਣ ਵੀ ਹੋਣੀ ਹੈ, ਕਿਰਪਾ ਕਰਕੇ ਨਸ਼ੇ ਦਾ ਸੇਵਨ ਨਾ ਕਰਨ। ਬੇਸ਼ੱਕ ਪੰਚਾਇਤ ਸਰਕਾਰ ਨੇ ਥੋੜਾ ਫੈਸਲਾ ਗਲਤ ਕੀਤਾ, ਜਿਹੜੇ ਇਲੈਕਸ਼ਨ ਆ ਉਹ ਟਾਈਮ ਤੇ ਨਹੀਂ ਆਏ, ਪਰ ਇਹ ਸਾਰੀਆਂ ਪੰਚਾਇਤਾਂ ਨੂੰ, ਸਾਰੇ ਨਗਰਾਂ ਨੂੰ ਬੇਨਤੀ ਹੈ ਕਿ ਜੇ ਇਲੈਕਸ਼ਨ ਵੀ ਹੋ ਰਿਹਾ ਤੇ ਬੜੀ ਸ਼ਾਂਤੀ ਨਾਲ ਔਰ ਨਸ਼ੇ ਦੀ ਘੱਟ ਤੋਂ ਘੱਟ ਨਸ਼ੇ ਦੀ ਵਰਤੋਂ ਨਾ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੇ ਆਓ ਹੁਣ ਅੰਤ ਤਾਂ ਤੁਹਾਨੂੰ ਵਿਖਾਉਂਦੇ ਹਾਂ ਕਿ ਇੱਕ ਵੀਰ ਨੇ ਕਿੱਦਾਂ ਕਿਹਾ ਕਿ ਅਗਰ ਪੰਚਾਇਤੀ ਦੀਆਂ ਚੋਣਾਂ ਹੋ ਹੀ ਰਹੀਆਂ ਨੇ ਤਾਂ ਪੰਚਾਇਤੀ ਦੀਆਂ ਚੋਣਾਂ ਕਿੱਦਾਂ ਹੋਣੀਆਂ ਚਾਹੀਦੀਆਂ ਨੇ ਤੇ ਇੱਕ ਸਰਪੰਚ ਦੇ ਖਾਤੇ ਦੇ ਵਿੱਚ ਜੋ ਵੀ ਪੈਸਾ ਆਂਦਾ ਹੈ, ਕਿ ਉਹ ਪੈਸਾ ਪਿੰਡ ਦੇ ਭਲੇ ਵਾਸਤੇ, ਵਿਕਾਸ ਵਾਸਤੇ ਲੱਗਦਾ ਹੈ, ਨਹੀਂ ਲੱਗਦਾ, ਉਸ ਦਾ ਹਿਸਾਬ ਕਿਤਾਬ ਕਿਸ ਤਰੀਕੇ ਨਾਲ ਰੱਖਿਆ ਜਾਣਾ ਚਾਹੀਦਾ ਹੈ ਜਾਂ ਕਿਸ ਤਰੀਕੇ ਦੇ ਨਾਲ ਆਪਣੀਆਂ ਜ਼ਿੰਮੇਵਾਰੀਆਂ ਉਸ ਨੂੰ ਨਿਭਾਉਣੀਆਂ ਚਾਹੀਦੀਆਂ ਨੇ। ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪੰਚੀ ਸਰਪੰਚੀ ਦੀ ਇਲੈਕਸ਼ਨ ਆ ਗਈ ਆ। ਪੰਚ ਸਰਪੰਚ ਸਪੋਰਟਾਂ ਭਾਲਦੇ ਆ। ਅਸਲ ਵਿੱਚ ਇਹ ਦੋ ਦੋ ਤਿੰਨ ਤਿੰਨ ਪਾਰਟੀਆਂ ਦਿਖਾਈ ਦਿੰਦੀਆਂ, ਪਰ ਇਹ ਦੋ ਦੋ ਤਿੰਨ ਤਿੰਨ ਪਾਰਟੀਆਂ ਹੈ ਨਹੀਂ, ਇਹ ਸਾਰੇ ਇੱਕ ਆ। ਇੱਕ ਕਿਸ ਤਰ੍ਹਾਂ ਆ, ਇਹ ਲੋਕ ਦੇਖਦੇ ਆ ਵੀ ਆਹ ਪੰਚ ਸਟਰੋਂਗ ਆ, ਸਾਡੇ ਨਾਲ ਹਿੱਸਾ ਪੱਤੀ ਪਾ ਲੈਂਦਾ ਆ, ਆਪਾਂ ਇਦਾਂ ਕਰੀਏ ਇਸ ਵਾਰਡ ਚੋਂ ਇਹਨੂੰ ਜਿਤਾ ਦਿੰਨੇ ਆ, ਖੜਾ ਕਿਸੇ ਹੋਰ ਨੂੰ ਕਰ ਦੇਣਾ, ਸਪੋਰਟ ਕਿਸੇ ਹੋਰ ਦੀ ਕਰ ਦਿੰਦੇ ਆ। ਇਸ ਤਰ੍ਹਾਂ ਬਹੁਤ ਪਿੰਡਾਂ ਵਿੱਚ ਹੁੰਦਾ, ਇੱਕ ਪਿੰਡ ਦੀ ਕਹਾਣੀ ਨਹੀਂ ਹੈਗੀ ਇਹ, ਬਹੁਤ ਸਾਰੇ ਪਿੰਡਾਂ ਵਿੱਚ ਇਸ ਤਰ੍ਹਾਂ ਹੁੰਦਾ। ਕਈ ਪਿੰਡਾਂ ਦੇ ਇਮਾਨਦਾਰ ਬੰਦੇ ਵੀ ਆ, ਕਈ ਪਿੰਡਾਂ ਵਿੱਚ ਬਹੁਤ ਹੀ ਇਮਾਨਦਾਰ ਬੰਦੇ ਆ ਭਾਈ, ਪਰ ਕਈ ਪਿੰਡਾਂ ਵਿੱਚ ਇਸ ਤਰ੍ਹਾਂ ਹੋ ਰਹੀ ਆ। ਦੋਸਤੋ, ਮੇਰੀ ਇਹੀ ਮੰਗ ਆ ਕਿ ਪੰਜਾਬ ਦੇ ਜਿੰਨੇ ਵੀ ਪਿੰਡ ਆ, ਸਾਰੇ ਪਿੰਡਾਂ ਦੇ ਵਿੱਚ ਜਿੰਨੀ ਗ੍ਰਾਂਟ ਆਉਂਦੀ ਆ ਉਹ ਪਾਰਦਰਸ਼ੀ ਆਉਣੀ ਚਾਹੀਦੀ ਵੀ ਇੰਨੀ ਪਿੰਡਾਂ ਨੂੰ ਗ੍ਰਾਂਟ ਆਉਂਦੀ ਆ, ਕੱਲੇ ਕੱਲੇ ਪਿੰਡ ਨੂੰ ਵੀ ਇਸ ਪਿੰਡ ਨੂੰ ਇੰਨੀ ਗ੍ਰਾਂਟ ਮਿਲੀ ਆ, ਇਸ ਨੂੰ ਇੰਨੀ ਗ੍ਰਾਂਟ ਮਿਲੀ ਆ, ਉਹ ਸ਼ੋਅ ਹੋਣੀ ਚਾਹੀਦੀ ਆ। ਫੇਸਬੁੱਕ ਤੇ YouTube ਤੇ ਪੇਜ ਬਣਨੇ ਚਾਹੀਦੇ ਆ। ਤੇ ਕਿੰਨੇ ਦਾ ਪਿੰਡ ਦੇ ਵਿੱਚ ਸੀਮੈਂਟ ਲੱਗਦਾ ਆ, ਕਿੰਨੇ ਦਾ ਪਿੰਡ ਵਿੱਚ ਬਜਰੀ ਆ ਲੱਗੀ ਆ, ਕਿੰਨੇ ਦਾ ਪਿੰਡ ਦੇ ਵਿੱਚ ਰੇਤਾ ਲੱਗੀ ਆ, ਯਾਨੀ ਕਿ ਉਹ ਸਾਰਾ ਕੁਝ ਜੇ ਪਾਰਦਰਸ਼ੀ ਹੋ ਜਾਊਗਾ ਤੇ ਸਾਡੇ ਪਿੰਡਾਂ ਦਾ ਸੁਧਾਰ ਹੋ ਜਾਊਗਾ। ਜਿੰਨਾ ਚਿਰ ਇਹ ਸਾਰਾ ਕੁਝ ਪਾਰਦਰਸ਼ੀ ਨਹੀਂ ਹੁੰਦਾ, ਉਨਾ ਚਿਰ ਆਪਾਂ ਕੋਈ ਉਮੀਦ ਨਹੀਂ ਲਾ ਸਕਦੇ ਵੀ ਸਾਡੇ ਪਿੰਡਾਂ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੁਧਾਰ ਹੋਊਗਾ। ਜੇ ਤੁਸੀਂ ਵਾਕਿਆ ਹੀ ਚਾਹੁੰਦੇ ਆ ਕਿ ਪਿੰਡਾਂ ਵਿੱਚ ਨੌਜਵਾਨ ਆਜ਼ਾਦ, ਕੋਈ ਖੜਨ ਦੀ ਬਾਹਲੀ ਵੱਡੀ ਫੀਸ ਨਹੀਂ ਲੱਗਦੀ, ਆਜ਼ਾਦ ਖੜੋ, ਕਿਸੇ ਪਾਰਟੀ ਵੱਲੋਂ ਟਿਕਟ ਨਾ ਲਓ, ਆਜ਼ਾਦ ਹੋ ਕੇ ਖੜੋ, ਪਿੰਡਾਂ ਲਈ ਸੰਘਰਸ਼ ਕਰੋ। ਮੈਂ ਜਿੰਨੇ ਵੀ ਮੇਰੇ ਨੌਜਵਾਨ ਵੀਰ ਮੇਰੇ ਫੇਸਬੁੱਕ ਤੇ ਮੇਰੇ ਨਾਲ ਜੁੜੇ ਆ, ਮੈਂ ਸਾਰੇ ਇਹਨਾਂ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਭਰਾ, ਵੋਟਾਂ ਤੇ ਖੜਨ ਦੀ ਕੋਈ ਵੱਡੀ, ਪੰਚੀ ਸਰਪੰਚੀ ਤੇ ਖੜਨ ਦੀ ਕੋਈ ਵੱਡੀਆਂ ਫੀਸਾਂ ਨਹੀਂ ਲੱਗਦੀਆਂ। ਤੁਸੀਂ ਆਜ਼ਾਦ ਖੜੋ, ਕਿਸੇ ਪਾਰਟੀ ਦੇ ਸਹਾਰੇ ਲੈਣੇ ਛੱਡ ਦਿਓ, ਆਜ਼ਾਦ ਖੜੋ, ਨਵੇਂ ਲੀਡਰ ਪੈਦਾ ਹੋਣ ਜਿਹੜੇ ਪਿੰਡਾਂ ਦਾ ਸੁਧਾਰ ਕਰ ਸਕਣ, ਨੌਜਵਾਨ ਅੱਗੇ ਆਉਣ। ਕਿਉਂਕਿ ਜੇ ਤੁਸੀਂ ਆਸ ਰੱਖੋਗੇ ਕਿ ਮੈਨੂੰ ਪਾਰਟੀ ਵੱਲੋਂ ਟਿਕਟ ਦਊਗੀ ਮੈਂ ਫੇਰ ਲੜਨਾ, ਪਾਰਟੀ ਨਾਲ ਕੋਈ ਆਸ ਨਾ ਰੱਖੋ। ਇਹਨਾਂ ਨੇ ਸਿਰਫ ਆਪਣੇ ਪਹਿਲੇ ਹੀ ਟੀਚੇ ਮਿੱਥੇ ਹੁੰਦੇ ਆ। ਜੇ ਕਿਸੇ ਨੂੰ ਟਿਕਟ ਦੇ ਵੀ ਦਿੰਦੇ ਆ ਪਾਰਟੀ ਵਾਲੇ, ਇਹਨਾਂ ਨੇ ਅੰਦਰਗਤੀ ਵੋਟਾਂ ਕਿਸੇ ਦੂਜੇ ਨੂੰ ਪਵਾ ਦੇਣੀਆਂ ਹੁੰਦੀਆਂ, ਕਿਉਂਕਿ ਇਹਨਾਂ ਨੇ ਆਪਣਾ ਇੱਕ ਰਲ ਮਿਲ ਕੇ ਸਾਰਾ ਕੁਝ ਚੱਲ ਰਿਹਾ ਆ। ਇਹ ਇਕੱਲੇ ਇੱਕ ਪਿੰਡ ਦੀ ਕਹਾਣੀ ਨਹੀਂ, ਮੈਂ ਕਿਸੇ ਪਿੰਡ ਦਾ ਪੱਧਰ ਤੌਰ ਤੇ ਨਾਂ ਨਹੀਂ ਲੈਂਦਾ ਵੀ ਫਲਾਨੇ ਪਿੰਡ 'ਚ ਇਦਾਂ ਹੋ ਰਿਹਾ ਆ, ਪਰ ਤਕਰੀਬਨ ਸਾਰੇ ਪਿੰਡਾਂ ਦਾ ਵਿੱਚੋਂ ਵਿੱਚ ਹੀ ਇਹੀ ਹਾਲ ਆ। ਪਰ ਕੁਝ ਪਿੰਡ ਚੰਗੇ ਵੀ ਹੈਗੇ ਆ। ਪਰ ਮੇਰੀ ਇੱਕੋ ਹੀ ਬੇਨਤੀ ਆ ਵੀ ਜੇ ਪਿੰਡਾਂ ਦੀ ਜਿੰਨੀ ਗ੍ਰਾਂਟ ਆਉਂਦੀ ਆ ਇਹ ਪਾਰਦਰਸ਼ੀ ਹੋ ਜਾਣ, ਫੇਸਬੁੱਕ ਤੇ ਪੇਜ ਬਣੇ, YouTube ਤੇ ਪੇਜ ਬਣੇ, ਜਿੰਨੇ ਦਾ ਸੀਮੈਂਟ ਆਉਂਦਾ ਸਾਡੇ ਪਿੰਡ ਨੂੰ, ਜਿੰਨੇ ਦਾ ਰੇਤਾ ਲੱਗਦਾ, ਕਿੰਨੇ ਬੰਦੇ ਸਫਾਈ ਵਾਲੇ ਲੱਗੇ ਹੋਏ ਆ, ਉਹਨਾਂ ਦੀ ਕਿੰਨੀ ਤਨਖਾਹ ਆਉਂਦੀ ਆ, ਕਿੰਨੇ ਬੰਦੇ ਜੰਡਿਆਲੇ ਦੇ ਵਿੱਚ ਲਾ ਲਓ ਜਾਂ ਸਮਰਾਵਾਂ ਦੇ ਵਿੱਚ ਲਾ ਲਓ, ਦਾਦੂਵਾਲ ਵਿੱਚ ਲਾ ਲਓ, ਸਰਹਾਲੀ ਚ ਲਾ ਲਓ, ਲਖਣਪਾਲ ਚ ਲਾ ਲਓ, ਹੋਰ ਵੀ ਜਿੰਨੇ ਪੰਜਾਬ ਦੇ ਪਿੰਡ ਆ ਉਹਨਾਂ ਵਿੱਚ ਕਿੰਨੀ ਗ੍ਰਾਂਟ ਆਉਂਦੀ ਆ ਤੇ ਕਿੰਨੀ ਕਿੰਨੀ ਉਹ ਗ੍ਰਾਂਟ ਸਾਡੇ ਤੱਕ ਪਿੰਡਾਂ ਤੱਕ ਕੀ ਕੀ ਲੱਗ ਰਿਹਾ, ਕੀ ਕੀ ਹੁੰਦਾ, ਉਹ ਸਾਰਾ ਪਾਰਦਰਸ਼ੀ ਹੋਣਾ ਚਾਹੀਦਾ ਆ। ਫੇਸਬੁੱਕ ਤੇ YouTube ਤੇ ਪੇਜ ਬਣਨੇ ਚਾਹੀਦੇ ਆ। ਦੇਖੋ, ਸਾਡੇ ਪਿੰਡ ਦੇ ਸਰਪੰਚ ਨੂੰ ਚਾਹੀਦਾ ਸਾਰੇ ਪਿੰਡ ਵਾਲਿਆਂ ਨੂੰ ਦੱਸਣਾ ਵੀ ਹਾਂਜੀ ਪਿੰਡ ਵਾਲਿਓ, ਮੈਂ ਤੁਹਾਡੇ ਪਿੰਡ ਦਾ ਸਰਪੰਚ ਆ, ਇੰਨੀ ਗ੍ਰਾਂਟ ਆ ਗਈ ਆ, ਤੁਸੀਂ ਸਲਾਹ ਦਿਓ ਕਿੱਥੇ ਲਾਉਣੀ ਆ। ਅਸਲ ਵਿੱਚ ਕਾਨੂੰਨੀ ਤੌਰ ਤੇ ਵੀ 6 ਮਹੀਨਿਆਂ ਬਾਅਦ ਇਹਨਾਂ ਦਾ ਹੱਕ ਬਣਦਾ ਕਿ ਪਿੰਡ ਵਾਲਿਆਂ ਨੂੰ ਦੱਸਣ ਵੀ ਅਸੀਂ ਆਹ ਕੁਛ ਕਰ ਰਹੇ ਆ, ਇੱਥੇ ਪੈਸਾ ਲਾ ਰਹੇ ਆ, ਇਜਲਾਸ ਕਰਨ। ਪਰ ਜਦ ਹੀ ਮੈਂ ਸੁਰਤ ਫੜੀ ਆ, ਪਤਾ ਨਹੀਂ ਕਿੰਨੇ ਕੁ ਪੰਚ ਆਏ, ਕਿੰਨੇ ਕੁ ਸਰਪੰਚ ਆਏ, ਅੱਜ ਤੱਕ ਪਿੰਡ ਵਿੱਚ ਕੋਈ ਇਜਲਾਸ ਨਹੀਂ ਹੁੰਦਾ, ਕੋਈ ਦੱਸਦਾ ਨਹੀਂ, ਕੋਈ ਹਿਸਾਬ ਨਹੀਂ ਦਿੰਦਾ ਵੀ ਆ ਇੱਥੇ ਇੰਨਾ ਖਰਚਾ ਆਇਆ। ਦੇਖੋ ਜੀ, ਮੇਰਾ ਫਰਜ਼ ਆ ਇਸ ਵੀਡੀਓ ਨੂੰ ਲੋਕਾਂ ਤੱਕ ਪਹੁੰਚਾਉਣ ਦਾ ਕਿ ਸਾਡੇ ਪਿੰਡਾਂ ਦਾ ਸੁਧਾਰ ਹੋਵੇ। ਬਾਕੀ ਮੈਂ ਭਾਵੇਂ ਚੰਗਾ ਚਾਹੇ ਮਾੜਾ, ਇਹ ਸਾਰੇ ਜਾਣਦੇ ਆ, ਤੁਸੀਂ ਵੀ ਜਾਣਦੇ ਹੋ, ਠੀਕ ਹੈ ਜੀ। ਮੈਂ ਨਹੀਂ ਕਹਿੰਦਾ ਕਿ ਮੈਂ ਪੰਚ ਬਣਨਾ ਜਾਂ ਮੈਂ ਸਰਪੰਚ ਬਣਨਾ, ਮੇਰੇ ਵੱਲੋਂ ਜਿਹੜਾ ਮਰਜ਼ੀ ਬੰਦਾ ਪੰਚ ਬਣ ਜਾਵੇ, ਜਿਹੜਾ ਮਰਜ਼ੀ ਬੰਦਾ ਸਰਪੰਚ ਬਣ ਜਾਵੇ, ਮੈਂ ਸਪੋਰਟ ਕਰਨ ਲਈ ਤਿਆਰ ਆ। ਬਸ ਮੇਰੀ ਇੱਕੋ ਹੀ ਛੋਟੀ ਜਿਹੀ ਮੰਗ ਆ ਵੀ ਜਿੰਨੀ ਪਿੰਡਾਂ ਨੂੰ ਗ੍ਰਾਂਟ ਆਉਂਦੀ ਆ, ਜੇ ਮੈਂ ਆਪਣੇ ਪਿੰਡ ਦੀ ਗੱਲ ਕਰਾਂ, ਜਿੰਨੀ ਸਾਡੇ ਪਿੰਡ ਨੂੰ ਗ੍ਰਾਂਟ ਆਉਂਦੀ ਹੈ ਸਾਰੀ ਪਾਰਦਰਸ਼ੀ ਕਰ ਦਿਓ ਵੀ ਇੰਨੀ ਗ੍ਰਾਂਟ ਆਈ ਆ, ਇੱਥੇ ਇੱਥੇ ਲਾਈ ਆ, ਉਹਦੇ ਵਿੱਚੋਂ ਆਹ ਚੀਜ਼ ਆਈ ਆ, ਇੰਨਾ ਦੁਕਾਨਾਂ ਦਾ ਕਿਰਾਇਆ ਆ, ਠੀਕ ਹੈ ਜੀ, ਇੰਨਾ ਬੱਸ ਅੱਡੇ ਦਾ ਕਿਰਾਇਆ ਆ, ਇੰਨਾ ਪ੍ਰੀਤ ਪੈਲਸ ਦਾ ਕਿਰਾਇਆ ਆ, ਠੀਕ ਨਹੀਂ। ਹੁਣ ਜਿਹੜਾ ਮੋਟਾ ਮੋਟਾ ਜਿੰਨਾ ਵੀ ਖਰਚਾ ਆ ਉਹ ਸਾਰਾ ਹੀ ਤਕਰੀਬਨ ਫੇਸਬੁੱਕ ਤੇ ਪੇਜ ਬਣਨਾ ਚਾਹੀਦਾ ਆ, YouTube ਤੇ ਪੇਜ ਬਣਨਾ ਚਾਹੀਦਾ ਆ, ਕਿਉਂਕਿ ਆਮ ਜਨਤਾ ਦਾ ਪੈਸਾ ਆ, ਆਮ ਲੋਕਾਂ ਦਾ ਪੈਸਾ ਆ। ਜੇ ਆਪਾਂ ਲੋਕਾਂ ਨੂੰ ਦੱਸਾਂਗੇ ਨਾ ਤੇ ਲੋਕਾਂ ਨੂੰ ਕਿੱਦਾਂ ਪਤਾ ਲੱਗੂਗਾ ਵੀ ਸਾਡੇ ਪਿੰਡ 'ਚ ਕੀ ਹੋ ਰਿਹਾ ਆ। ਹੁਣ ਤੁਸੀਂ ਆਪਸ ਵਿੱਚ ਰਲ ਮਿਲ ਕੇ ਸਾਰਾ ਕੁਝ ਕਰੀ ਜਾਓ, ਕਿਸੇ ਨੂੰ ਦੱਸੋ ਨਾ ਤਾਂ ਮਾੜੀ ਗੱਲ ਆ ਨਾ, ਹਨਾ। ਇਸ ਕਰਕੇ ਪਿੰਡ 'ਚ ਜਲਾਸ ਹੋਣੇ ਚਾਹੀਦੇ ਆ, ਵੱਧ ਤੋਂ ਵੱਧ ਜਲਾਸ ਕਰਨ, ਪਿੰਡਾਂ 'ਚ ਦੱਸਣ, ਇਹ ਸਾਰਾ ਕੁਝ ਪਾਰਦਰਸ਼ੀ ਹੋਣਾ ਚਾਹੀਦਾ ਆ। ਕਿੰਨੀ ਗ੍ਰਾਂਟ ਆਉਂਦੀ ਆ, ਕਿੱਥੇ ਲਾਉਂਦੇ ਆ, ਕੀ ਕਰਦੇ ਆ। ਇਹ ਪਿੰਡ ਦੇ ਸਾਡਾ ਕੋਈ ਇੰਗਲੈਂਡ, ਅਮਰੀਕਾ, ਆਸਟ੍ਰੇਲੀਆ, ਯੂਕੇ ਕੋਈ ਪਿੰਡ ਦਾ ਬੱਚਾ ਵੀ ਬੈਠਾ ਹੋਵੇ ਨਾ, ਉਹ ਉੱਥੋਂ ਉਂਗਲ ਮਾਰੇ, ਨੈੱਟ ਤੇ ਸਰਚ ਕਰੇ ਤੇ ਉਹਨੂੰ ਪਤਾ ਲੱਗ ਜਾਵੇ ਹਾਂ ਬਈ 10,000 ਦੀਆਂ ਇੰਟਰਲੋਕ ਲੱਗੇ ਆ, ਠੀਕ ਹੈ ਜੀ। ਉਹਦਾ ਪੱਕਾ ਬਿੱਲ ਹੋਣਾ ਚਾਹੀਦਾ ਆ। ਫੇਸਬੁੱਕ ਤੇ YouTube ਤੇ ਫੋਟੋ ਖਿੱਚ ਕੇ ਪੱਕੇ ਬਿੱਲ ਦੀ ਪਾਈ ਜਾਵੇ ਬਈ ਹਾਂ ਜੀ ਆਹ ਇੰਨੇ ਦੀ ਇੱਥੋਂ ਇੱਟਾਂ ਲਿਆਂਦੀਆਂ ਆ, ਇੰਨੇ ਦਾ ਇੱਥੋਂ ਸੀਮੈਂਟ ਲਿਆਂਦਾ ਆ। ਜੇ ਵਾਕਈ ਇੱਦਾਂ ਪਾਰਦਰਸ਼ੀ ਪਿੰਡਾਂ ਦਾ ਇਹ ਕੰਮ ਹੋ ਜਾਵੇ, ਫੇਰ ਵਾਕਈ ਪਿੰਡਾਂ ਦਾ ਸੁਧਾਰ ਹੋ ਸਕਦਾ ਆ, ਫੇਰ ਪਿੰਡ ਸੋਨੇ ਵਰਗੇ ਬਣ ਸਕਦੇ ਆ। ਜੇ ਤੁਸੀਂ ਕਹੋ ਬਈ ਪਿੰਡਾਂ ਦੇ ਵਿੱਚ ਸਰਬਸੰਮਤੀ ਹੋ ਜਾਂਦੀ ਆ, ਹੁਣ ਮਤਲਬ ਸਰਬਸੰਮਤੀ ਕਰਨੀ ਕਿਹਨੇ ਆ? ਪਿੰਡਾਂ ਦੇ ਪੰਚਾਂ ਨੇ ਕਰਨੇ ਆ। ਉਹ ਪੰਚ ਜਿਹੜੇ ਪਹਿਲਾਂ ਬਣੇ ਹੋਏ ਆ ਉਹਨਾਂ ਬੰਦਿਆਂ ਨੇ ਅੱਗੇ ਫੇਰ ਵੀ ਸਰਬਸੰਮਤੀ ਚ ਆਉਣਾ ਆ, ਤੇ ਉਹ ਅੱਗੇ ਵੀ ਪਹਿਲਾਂ ਵੀ ਆਏ ਹੋਏ ਆ। ਸਰਬਸੰਮਤੀ ਹੋਵੇ ਤੇ ਐਸ ਚੀਜ਼ ਨਾ ਹੋਵੇ ਵੀ ਪਿੰਡਾਂ ਦੇ ਵਿੱਚ ਜਿਹੜਾ ਜੋ ਕੁਝ ਵੀ ਹੈਗਾ ਸਾਰਾ ਪਾਰਦਰਸ਼ੀ ਹੋਣਾ ਚਾਹੀਦਾ। ਜੇ ਪਾਰਦਰਸ਼ੀ ਹੋਊਗਾ ਤਾਂ ਫੇਰ ਹੀ ਪਿੰਡਾਂ ਦਾ ਸੁਧਾਰ ਹੋਊਗਾ। ਜੇ ਤੁਸੀਂ ਇਹ ਦੇਖੋਗੇ ਵੀ ਇਸ ਵਾਰਡ 'ਚੋਂ ਅਸੀਂ ਫਲਾਨੀ ਪਾਰਟੀ ਦਾ ਬੰਦਾ ਜਿਤਾ ਲਈਏ ਤੇ ਇਸ ਵਾਰਡ 'ਚੋਂ ਉਹ ਸਾਨੂੰ ਸਪੋਰਟ ਕਰ ਦੇਣ, ਫੇਰ ਇੱਦਾਂ ਰਲ ਮਿਲ ਕੇ ਪੰਚਾਇਤਾਂ ਬਣਾਉਣੀਆਂ। ਪਿਛਲੀ ਪੰਚਾਇਤ ਜੰਡਿਆਲੇ ਦੇ ਵਿੱਚ ਅਕਾਲੀ ਕਾਂਗਰਸੀਆਂ ਨੇ ਰਲ ਮਿਲ ਕੇ ਬਣਾਈ ਹੋਈ ਸੀਗੀ, ਠੀਕ ਹੈ ਜੀ। ਉਹਨਾਂ ਦਾ ਸਰਪੰਚ ਬਣ ਗਿਆ, ਉਹ ਪੰਚ ਘਟਦੇ ਸੀਗੇ, ਉਹਨਾਂ ਨੇ ਉਧਰੋਂ ਲੈ ਲਿਆ। ਠੀਕ ਹੈ ਜੀ, ਰਲ ਮਿਲ ਕੇ ਉਹਨਾਂ ਨੇ ਆਪਣਾ ਸਿਸਟਮ ਚਲਾ ਲਿਆ। ਬਹੁਤੇ ਪਿੰਡਾਂ ਵਿੱਚ ਇਦਾਂ ਰਲ ਮਿਲ ਕੇ ਚਲਾ ਲੈਂਦੇ ਆ। ਠੀਕ ਹੈ ਜੀ। ਪਰ ਅਸਲ ਵਿੱਚ ਸੱਚਾਈ ਜਿਹੜੀ ਆ ਉਹ ਪਾਰਦਰਸ਼ੀ ਹੋਣੀ ਚਾਹੀਦੀ ਆ। ਮੈਂ ਕਿਸੇ ਦਾ ਦੋਖੀ ਨਹੀਂ, ਮੇਰਾ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਮੇਰੇ ਵੱਲੋਂ ਪਿੰਡ ਜੰਡਿਆਲੇ ਦੇ ਲੋਕ, ਮੈਂ ਲਾਈਵ ਹੋ ਕੇ ਵੀਡੀਓ 'ਚ ਕਹਿ ਰਿਹਾ ਆ, ਪਿੰਡ ਜੰਡਿਆਲੇ ਦੇ ਲੋਕ ਇਕੱਠੇ ਹੋ ਕੇ ਕਹਿ ਦੇਣਗੇ ਕਿ ਤੂੰ ਆਹ ਬੰਦੇ ਦੀ ਸਪੋਰਟ ਕਰਨੀ ਆ, ਮੈਂ ਸਪੋਰਟ ਕਰਨ ਲਈ ਤਿਆਰ ਆ। ਪਿੰਡ ਜੰਡਿਆਲੇ ਦੇ ਲੋਕ ਜਿਹਨੂੰ ਚਾਹਣ ਉਹਨੂੰ ਚੁਣ ਸਕਦੇ ਆ। ਹੋਰ ਵੀ ਪਿੰਡਾਂ 'ਚ ਤੁਸੀਂ ਜਿਹਨੂੰ ਚਾਹੋ ਉਹਨੂੰ ਚੁਣ ਸਕਦੇ, ਬਸ ਇੱਕੋ ਹੀ ਮੰਗ ਰੱਖੋ ਵੀ ਪਾਰਦਰਸ਼ੀ ਹੋ ਜਾਵੇ। ਜੇ ਜਿੰਨੀ ਗ੍ਰਾਂਟ ਆਉਂਦੀ ਆ ਉਹ ਸਾਰੀ ਪਾਰਦਰਸ਼ੀ ਹੋ ਜਾਵੇ, ਕਿੱਥੇ ਪੈਸਾ ਲੱਗਦਾ ਆ ਉਹ ਪਾਰਦਰਸ਼ੀ ਹੋ ਜਾਵੇ, ਕਿੰਨੇ ਬੰਦੇ ਸਫਾਈ ਵਾਲੇ ਲੱਗੇ ਆ, ਕਿੰਨੇ ਬੰਦਿਆਂ ਦੀ ਤਨਖਾਹ ਆਉਂਦੀ ਆ ਤੇ ਕਿੰਨੇ ਬੰਦੇ ਕੰਮ ਕਰਦੇ ਆ, ਇਹ ਸਭ ਪਾਰਦਰਸ਼ੀ ਹੋ ਜਾਵੇ। ਕਿਉਂਕਿ ਹੁਣ 6 ਬੰਦੇ ਜੰਡਿਆਲੇ ਦੇ ਵਿੱਚ ਸਫਾਈ ਕਰਦੇ ਆ, ਠੀਕ ਹੈ ਜੀ। ਹੁਣ 12 12,500 ਦੀ ਆਬਾਦੀ ਆ ਜੰਡਿਆਲੇ ਦੀ। ਹੁਣ ਜੇ ਵਿਚਾਰੇ ਉਹ ਇੱਧਰ ਸਫਾਈ ਕਰਕੇ ਜਾਂਦੇ ਆ ਤੇ ਦੂਜੇ ਪਾਸੇ ਦੇ ਗਾਲਾਂ ਕੱਢਣ ਲੱਗ ਪੈਂਦੇ ਵੀ ਤੁਸੀਂ ਇੱਧਰੋਂ ਨਹੀਂ ਆਏ। ਜੇ ਉਹ ਦੂਜੇ ਪਾਸੇ ਸਫਾਈ ਕਰਦੇ ਆ ਤੇ ਤੀਜੇ ਪਾਸੇ ਦੇ ਨਾਰਾਜ਼ ਹੋ ਜਾਂਦੇ ਆ। ਹੁਣ ਇੰਨੀਆਂ ਪੱਤੀਆਂ ਆ, ਉਹ ਵਿਚਾਰੇ ਕਿੱਧਰ ਕਿੱਧਰ ਸਫਾਈ ਕਰ ਦੇਣ? 6 ਬੰਦੇ 12,500 14,000 ਦੀ ਆਬਾਦੀ ਨੂੰ ਕਿੱਦਾਂ ਸਾਂਭ ਲੈਣਗੇ? ਇਸ ਕਰਕੇ ਮੇਰੀ ਬੇਨਤੀ ਆ ਵੀ ਜਿੰਨੇ ਬੰਦੇ ਸਫਾਈ ਵਾਲੇ ਲੱਗੇ ਆ ਉਹ YouTube ਤੇ Facebook ਤੇ ਪੇਜ ਬਣੇ ਵੀ ਇੰਨੇ ਪਿੰਡ ਦੇ ਵਿੱਚ ਬੰਦੇ ਸਫਾਈ ਕਰਦੇ ਆ, ਇਹਨਾਂ ਦੀ ਇੰਨੀ ਤਨਖਾਹ ਆ। ਜੇ ਸਾਰਾ ਕੁਝ ਪਾਰਦਰਸ਼ੀ ਹੋ ਜਾਊਗਾ ਤੇ ਮੈਨੂੰ ਨਹੀਂ ਲੱਗਦਾ ਪਿੰਡ ਦਾ ਕੋਈ ਵੀ ਕੰਮ ਰੁਕੂਗਾ। ਪਿੰਡ ਦਾ ਹਰ ਕੰਮ ਵਧੀਆ ਤਰੀਕੇ ਨਾਲ, ਪਿੰਡ ਸੋਨੇ ਵਰਗੇ ਬਣ ਜਾਣਗੇ ਸਾਡੇ, ਸੋਨੇ ਵਰਗੇ, ਜੇ ਸਾਰਾ ਕੁਝ ਪਾਰਦਰਸ਼ੀ ਹੋ ਜਾਊਗਾ। ਜਿੰਨਾ ਚਿਰ ਪਿੰਡਾਂ ਦਾ ਡਾਟਾ ਪਾਰਦਰਸ਼ੀ ਨਹੀਂ ਹੁੰਦਾ, ਕਿੰਨੀ ਗ੍ਰਾਂਟ ਆਈ ਆ, ਕਿੱਥੇ ਖਰਚੀ ਆ, ਕਿੱਥੇ ਲਾਈ ਆ, ਕਿਸੇ ਆਮ ਜਨਤਾ ਨੂੰ ਪਤਾ ਲੱਗੇ। ਹੁਣ ਦੇਖੋ ਜੀ, ਆਮ ਪਬਲਿਕ ਦਾ ਪੈਸਾ ਆ। ਹੁਣ ਆਪਾਂ ਦੁਕਾਨ ਤੋਂ ਚਾਹ ਪੱਤੀ ਲਿਆਉਂਦੇ ਆ, ਉਹਦੇ ਉੱਤੇ ਵੀ ਟੈਕਸ ਲੱਗਦਾ ਆ। ਖੰਡ ਪੱਤੀ ਲਿਆਉਂਦੇ ਆ, ਉਹਦੇ ਉੱਤੇ ਵੀ ਟੈਕਸ ਲੱਗਦਾ ਆ। ਆਪਾਂ ਦੁਕਾਨ ਤੋਂ ਕੋਈ ਵੀ ਸੌਦਾ ਲੈਂਦੇ, ਸਾਡੇ ਟੈਕਸ ਦਾ ਪੈਸਾ ਜਿਹੜਾ ਗ੍ਰਾਂਟ ਦੇ ਰੂਪ ਦੇ ਵਿੱਚ ਪਿੰਡਾਂ ਨੂੰ ਆਉਂਦਾ। ਜੇ ਉਹ ਪਿੰਡਾਂ ਵਿੱਚ ਲੱਗ ਹੀ ਨਹੀਂ ਰਿਹਾ, ਫਿਰ ਪਿੰਡਾਂ ਦਾ ਸੁਧਾਰ ਵੀ ਕੀ ਹੋਣਾ ਨਾ। ਦੇਖੋ ਹੁਣ ਪਿੱਛੇ ਜਿਹੇ ਕੁਝ ਬੰਦਿਆਂ ਨੇ ਗੱਲਾਂ ਬਣਾਈਆਂ ਜੀ, ਇਹਨੂੰ NRI ਦੇ ਪੈਸੇ ਆਏ ਆ, ਇਹ ਇਲੈਕਸ਼ਨ ਤਾਂ ਲੜਿਆ। ਦੇਖੋ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਪਿਛਲੀ ਜਿਹੜੀ ਇਲੈਕਸ਼ਨ ਜ਼ਿਲ੍ਹਾ ਪ੍ਰੀਸ਼ਦ ਦੀ ਮੈਂ ਲੜੀ ਸੀਗੀ, ਜੰਡਿਆਲੇ ਦੇ ਵਿੱਚੋਂ ਮੈਨੂੰ ਜਿੰਨੀ ਵੀ ਵੋਟ ਪਈ ਆ, ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਆ, ਦਿਲੋਂ ਸਤਿਕਾਰ ਕਰਦਾ ਵੀ ਮੇਰੀ ਸਪੋਰਟ ਕੀਤੀ ਉਹਨਾਂ ਨੇ। ਪਰ ਉਹ ਇਲੈਕਸ਼ਨ ਸਿਰਫ ਇੱਕ ਮੇਰਾ ਦੋਸਤ ਆ ਬਾਹਰ, ਉਹਨੇ ਮੈਨੂੰ ਥੋੜੇ ਜਿਹੇ ਪੈਸੇ ਪਾਏ ਆ, 10,000 ਰੁਪਈਆ, ਠੀਕ ਨੀ? ਹੋਰ ਮੈਨੂੰ ਕੋਈ ਪੈਸਾ ਨਹੀਂ ਕਿਸੇ ਪਾਸਿਓਂ ਆਇਆ। ਉੱਦਾਂ ਵੈਸੇ ਹਵਾਵਾਂ ਉਡਾਉਣ ਨੂੰ ਜੋ ਮਰਜ਼ੀ ਕਹੀ ਜਾਣ ਵੀ ਫਲਾਨੇ ਨੇ ਪੈਸੇ ਪਾਏ, ਜੇ ਕੋਈ ਕਿਸੇ ਤੋਂ ਕੋਈ ਪ੍ਰੂਫ ਆ ਤੇ ਉਹ ਮੈਨੂੰ ਦਿਖਾ ਸਕਦਾ ਹਾਂ ਵੀ ਮੈਂ ਪਾਏ ਆ, ਠੀਕ ਨੀ? ਸਿਰਫ ਮੇਰੇ ਇੱਕ ਦੋ ਦੋਸਤ ਆ, ਉਹਨਾਂ ਨੇ ਮੈਨੂੰ ਇੱਕ ਨੇ 10,000 ਰੁਪਈਆ, ਇੱਕ ਨੇ ਫੇਰ 10,000 ਰੁਪਈਆ ਇਦਾਂ ਮੈਨੂੰ ਪਾਏ ਆ। ਹੋਰ ਮੈਨੂੰ ਕਿਸੇ ਨੇ ਕੋਈ ਪੈਸਾ ਨਹੀਂ ਪਾਇਆ।
ਠੀਕ ਨਹੀਂ ਜੀ? ਇੱਕ ਬੰਦੇ ਨੇ ਮੈਨੂੰ 1000 ਰੁਪਈਆ ਦਿੱਤਾ, ਮੈਂ ਉਹਦੇ ਘਰੇ ਗਿਆ ਸੀਗਾ ਵੋਟਾਂ ਨੂੰ ਕਹਿਣ, ਉਹਨੇ ਮੈਨੂੰ 1000 ਰੁਪਈਆ ਮੇਰੀ ਸਪੋਰਟ ਕੀਤੀ ਸੀ। ਹੋਰ ਮੇਰੀ ਕਿਸੇ ਪਾਸੇ ਕੋਈ ਸਪੋਰਟ ਨਹੀਂ ਆਈ, ਠੀਕ ਹੈ ਜੀ। ਬਾਕੀ ਮੈਂ ਤਾਂ ਥੋੜ੍ਹੇ ਥੋੜ੍ਹੇ ਆਪਣੇ ਕੋਲ ਜਿੰਨੀ ਕੁ ਹਿੰਮਤ ਸੀ ਸਰ ਪੋਸਟਰ ਲਾਏ ਸੀਗੇ ਤੇ ਚਲੋ ਲੋਕਾਂ ਨੇ ਮੈਨੂੰ ਸਪੋਰਟ ਵੀ ਕੀਤੀ, ਇੱਕ ਤੀਜੀ ਧਿਰ ਬਣਾ ਕੇ ਖੜ੍ਹਾ ਕਰਤਾ। ਮੈਂ ਬਹੁਤ ਦਿਲੋਂ ਸਤਿਕਾਰ ਕਰਦਾ ਸਾਰਿਆਂ ਦਾ, ਪਰ ਮੇਰੀ ਇੱਕੋ ਹੀ ਬੇਨਤੀ ਆ ਕਿ ਮੈਨੂੰ ਕੋਈ ਲਾਲਚ ਨਹੀਂ ਸਰਪੰਚੀ ਦਾ। ਤੁਸੀਂ ਪਿੰਡ ਵਾਲੇ ਜਿੱਦਾਂ ਫੈਸਲਾ ਕਰੋਗੇ, ਜਿਹਨੂੰ ਕਹੋਗੇ, ਮੈਂ ਸ਼ਰੇਆਮ ਉਹ ਬੰਦੇ ਦੇ ਲਾਈਵ ਵੀਡੀਓ ਪਾਵੇ, ਜਿੱਦਾਂ ਮੈਂ ਇਸ ਟਾਈਮ ਕਰ ਰਿਹਾ, ਉਹ ਲਾਈਵ ਵੀਡੀਓ ਪਾ ਕੇ ਮੇਰੇ ਨਾਲ ਵਾਅਦੇ ਕਰੇ ਕਿ ਹਾਂ ਬਈ ਮੈਂ ਪਾਰਦਰਸ਼ੀ ਕਰ ਦੂੰਗਾ, ਮੈਂ ਪਿੰਡ ਦਾ ਕੰਮ ਸਾਰਾ ਪਾਰਦਰਸ਼ੀ ਕਰੂੰਗਾ, ਮੈਂ ਪਿੰਡ 'ਚ ਸਫਾਈ ਵਾਲੇ ਜਿਹੜੇ ਲੱਗਣਗੇ ਉਹਨਾਂ ਨੂੰ ਕਿੰਨੀ ਤਨਖਾਹ ਮਿਲਦੀ ਆ ਉਹ ਵੀ ਪਾਰਦਰਸ਼ੀ ਹੋਊਗੀ, ਕਿੰਨੇ ਬੰਦੇ ਕੰਮ ਕਰਦੇ ਆ ਉਹ ਵੀ ਪਾਰਦਰਸ਼ੀ ਹੋਣਗੇ, ਕਿੰਨੇ ਦਾ ਸੀਮੈਂਟ ਲੱਗਾ ਆ ਪਿੰਡ ਦੇ ਵਿੱਚ ਉਹ ਵੀ ਪਾਰਦਰਸ਼ੀ ਹੋਊਗਾ, ਕਿੰਨੇ ਦੇ ਇੰਟਰਲੋਕ ਲੱਗਣੇ ਉਹ ਵੀ ਪਾਰਦਰਸ਼ੀ ਹੋਣਗੇ, ਛੱਪੜਾਂ ਦੀ ਸਫਾਈ ਕਰਾਉਣੀ ਆ ਉਹ ਕਿੰਨਾ ਖਰਚਾ ਆਉਣਾ ਆ ਉਹ ਵੀ ਪਾਰਦਰਸ਼ੀ ਹੋਊਗਾ, ਕਿੱਦਾਂ ਪੈਸੇ ਆਉਣੇ, ਨਰੇਗਾ ਦੇ ਥਰੂ ਆਉਣੇ ਆ ਜਾਂ ਕਿੱਦਾਂ ਆਉਣੇ ਆ, ਉਹ ਸਾਰਾ ਕੁਝ ਪਾਰਦਰਸ਼ੀ ਇੱਕ YouTube ਤੇ ਪੇਜ ਬਣੇ, Facebook ਤੇ ਪੇਜ ਬਣੇ, ਪਿੰਡਾਂ ਦਾ ਇਹ ਸਾਰਾ ਸੁਧਾਰ ਵਧੀਆ ਤਰੀਕੇ ਨਾਲ ਹੋਵੇ। ਮੈਂ ਸਪੋਰਟ ਕਰਨ ਲਈ ਤਿਆਰ ਆ, ਮੇਰੇ ਵੱਲੋਂ ਸਰਬਸੰਮਤੀ ਹੋ ਜਾਵੇ ਪਿੰਡ ਵਿੱਚ, ਕਿਉਂਕਿ ਸਾਨੂੰ ਤਾਂ ਆਪਾਂ ਨੂੰ ਤਾਂ ਇਹ ਆ ਵੀ ਪਿੰਡਾਂ ਦਾ ਸੁਧਾਰ ਹੋਣਾ ਚਾਹੀਦਾ, ਖਾਸ ਕਰਕੇ ਸਾਡੇ ਜੰਡਿਆਲੇ ਦਾ ਤਾਂ ਬਹੁਤ ਹੀ ਬੁਰਾ ਹਾਲ ਆ, ਠੀਕ ਹੈ ਜੀ। ਜੇ ਇਹ ਸੁਧਾਰ ਹੋ ਜਾਂਦਾ, ਸਰਬਸੰਮਤੀ ਹੋਣੀ ਚਾਹੀਦੀ ਆ, ਸਰਬਸੰਮਤੀ ਨਾਲ ਸਰਪੰਚ ਪਿੰਡਾਂ ਦੇ ਵਿੱਚ ਇਲੈਕਸ਼ਨਾਂ ਜਿਹੜੀਆਂ ਪਿੰਡਾਂ ਦੀਆਂ ਨਹੀਂ ਹੋਣੀਆਂ ਚਾਹੀਦੀਆਂ, ਇਹ ਸਰਬਸੰਮਤੀ ਹੋਣੀਆਂ ਚਾਹੀਦੀਆਂ। ਪਰ ਇਹਦੇ ਵਿੱਚ 90 ਮੈਂਬਰੀ ਜਾਂ 150 ਮੈਂਬਰੀ ਕਮੇਟੀ ਚੁਣੀ ਜਾਣੀ ਚਾਹੀਦੀ ਆ। ਉਹਦੇ ਵਿੱਚ ਹਰ ਪਾਰਟੀ ਦੇ 10-10 20-20 ਬੰਦੇ ਲਏ ਜਾਣੇ ਚਾਹੀਦੇ ਆ। ਉਹ ਬੰਦੇ YouTube ਤੇ ਉਹਨਾਂ ਦੀਆਂ ਆਈਡੀਆਂ ਬਣੀਆਂ ਹੋਣ, ਇੱਕ ਪੇਜ ਤੇ, ਸਾਂਝੇ ਪੇਜ ਤੇ ਸਾਰਾ ਡਾਟਾ ਪਵੇ, ਉਹ ਕੱਲੇ ਕੱਲੇ ਦੀ ਆਈਡੀ ਤੇ ਸ਼ੇਅਰ ਕੀਤਾ ਜਾਵੇ ਕਿ ਬਾਹਰ ਬੈਠੇ ਸਾਡੇ ਜਿਹੜੇ ਵੀਰ ਆ ਉਹਨਾਂ ਨੂੰ ਵੀ ਪਤਾ ਲੱਗੇ ਹਾਂ ਬਈ ਸਾਡੇ ਪਿੰਡ 'ਚ ਸਫਾਈ ਹੋ ਰਹੀ ਆ, ਇੰਨਾ ਪੈਸਾ ਲੱਗ ਰਿਹਾ ਆ, ਇੰਨਾ ਪੈਸਾ ਗ੍ਰਾਂਟ ਆਈ ਸੀਗੀ, ਜੇ ਉੱਤੋਂ 80,000 ਆਇਆ ਆ ਤੇ ਵਾਕਈ 80,000 ਦਾ 80,000 ਲੱਗਾ ਆ, ਠੀਕ ਹੈ ਜੀ। ਉਹ ਸ਼ੋਅ ਹੋਣਾ ਚਾਹੀਦਾ ਕੱਲੇ ਕੱਲੇ ਨੂੰ। ਅੱਜ ਜਿਹੜੇ ਬੰਦੇ ਹਨਾ 2-2 4-4 ਲੱਖ ਪੰਚੀਆਂ ਲੜਨ ਲਈ ਚੱਕੀ ਫਿਰਦੇ ਆ, ਅੱਜ ਜਿਹੜੇ ਬੰਦੇ ਸਰਪੰਚੀ ਲੜਨ ਲਈ 30-30 ਲੱਖ ਰੁਪਈਆ ਲਾ ਰਹੇ ਆ, ਜਿਹੜੇ ਲੋਕਾਂ ਨੂੰ ਦਾਰੂ ਪਿਲਾਉਣੀ ਆ, ਜਿਨ੍ਹਾਂ ਨੇ ਹੁਣ ਤੁਸੀਂ ਇਹ ਸੋਚੋ ਵੀ ਜਿਹੜਾ ਬੰਦਾ 3 ਲੱਖ ਦੀ ਦਾਰੂ ਪਿਲਾ ਰਿਹਾ ਜਾਂ 10 ਲੱਖ ਦੀ ਦਾਰੂ ਪਿਲਾਊਗਾ, ਜਾਂ ਜਿਹੜਾ ਬੰਦਾ ਚਾਹੇ ਕਿਸੇ ਵੀ ਪਿੰਡ ਲਾ ਲਓ, ਪੰਜਾਬ ਦੇ ਜਿੰਨੇ ਵੀ ਪਿੰਡ ਆ, ਤਕਰੀਬਨ ਕਾਫੀ ਪਿੰਡਾਂ ਦੇ ਵਿੱਚ ਪਹਿਲੀ ਗੱਲ ਤਾਂ ਇਲੈਕਸ਼ਨਾਂ ਗਲਤ ਟਾਈਮ ਤੇ ਆਈਆਂ। ਧੰਨ ਧੰਨ ਸਾਹਿਬ ਸ੍ਰੀ gurugobindsinghji, ਜਿਨ੍ਹਾਂ ਦੇ ਛੋਟੇ